ਅਖਬਾਰਾਂ ਦੀ ਸਪਲਾਈ ਕਰਨ ਵਾਲੀਆਂ ਗੱਡੀਆਂ ਨੂੰ ਪੰਜਾਬ ਪੁਲਿਸ ਨੇ ਰੋਕ ਲਿਆ। ਰਾਤ ਭਰ ਚੱਲੀ checking ਡਰਾਈਵ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਪੁਲਿਸ ਨੂੰ ਡਰੱਗਜ਼ ਅਤੇ ਹਥਿਆਰਾਂ ਦੀ ਸਮਗਲਿੰਗ ਬਾਰੇ ਇਨਪੁਟ ਮਿਲੀ ਸੀ। ਚੰਡੀਗੜ੍ਹ, ਲੁਧਿਆਣਾ, ਫਰੀਦਕੋਟ, ਬਠਿੰਡਾ, ਅਬੋਹਰ ਵਰਗੇ ਕਈ ਸ਼ਹਿਰਾਂ 'ਚ ਨਾਕਾਬੰਦੀ ਲਾ ਦਿੱਤੀ ਗਈ ਅਤੇ ਅਖਬਾਰਾਂ ਵਾਲੀਆਂ ਗੱਡੀਆਂ ਦੀ ਤਲਾਸ਼ੀ ਸ਼ੁਰੂ ਹੋ ਗਈ। ਇਸ ਅਚਾਨਕ ਹੋਈ ਕਾਰਵਾਈ ਦਾ ਅਸਰ ਇਹ ਹੋਇਆ ਕਿ ਕਈ ਥਾਵਾਂ ਤੇ ਅਖਬਾਰ ਦੀ ਡਿਲੀਵਰੀ ਦੇਰੀ ਨਾਲ ਪੁੱਜੀ। ਕੋਟਕਪੂਰਾ ਤੇ ਫਰੀਦਕੋਟ 'ਚ ਪੂਰੀ ਸਪਲਾਈ ਰੁਕ ਗਈ। ਬਰਨਾਲਾ 'ਚ ਅਖਬਾਰ ਡੇਢ ਘੰਟੇ ਦੇਰ ਨਾਲ ਪੁੱਜੇ ਅਤੇ ਫਾਜ਼ਿਲਕਾ 'ਚ ਸਿਰਫ ਦੋ ਅਖਬਾਰ ਹੀ ਆਪਣੀ ਮੰਜ਼ਿਲ ਤੱਕ ਪੁੱਜ ਸਕੇ। ਉੱਥੇ ਹੀ ਥਾਪਾ ਮੰਡੀ 'ਚ ਪੁਲਿਸ ਨੇ ਇੱਕ ਗੱਡੀ ਦੀ ਪੂਰੀ ਜਾਂਚ ਕੀਤੀ, ਬੰਡਲ ਖੁਲਵਾਏ, ਪੁੱਛਿਆ ਕਿ ਹਿੰਦੀ ਤੇ ਪੰਜਾਬੀ ਦੋਵੇਂ ਅਖਬਾਰ ਹਨ ਜਾਂ ਨਹੀਂ। ਫਿਰ ਕਰੀਬ ਅੱਧਾ ਘੰਟਾ ਬਾਅਦ ਗੱਡੀ ਨੂੰ ਜਾਣ ਦਿੱਤਾ ਗਿਆ। ਲੁਧਿਆਣਾ ਦੇ ਕੋਤਵਾਲੀ ਦੇ ਐਸਐਚਓ ਸਲਖਾਨ ਸਿੰਘ ਨੇ ਦੱਸਿਆ ਕਿ ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਨਾਕਾਬੰਦੀ ਕੀਤੀ ਗਈ, ਪਰ ਗੱਡੀਆਂ ਕਿਉਂ ਰੋਕੀਆਂ ਗਈਆਂ, ਇਹ ਸਵਾਲ ਸੀਨੀਅਰ ਅਧਿਕਾਰੀ ਹੀ ਦੱਸਣਗੇ। ਡਿਸਟ੍ਰੀਬਿਊਟਰਸ ਦਾ ਕਹਿਣਾ ਹੈ ਕਿ ਐਤਵਾਰ ਨੂੰ ਪਹਿਲਾਂ ਹੀ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ, ਉੱਤੋਂ ਪੁਲਿਸ ਦੀ ਇਹ checking ਨੇ ਮੁਸ਼ਕਿਲ ਹੋਰ ਵਧਾ ਦਿੱਤੀ ਹੈ। ਕਈ ਗੱਡੀਆਂ ਨੂੰ ਤਾਂ ਥਾਣਿਆਂ 'ਚ ਲੈ ਜਾ ਕੇ ਜਾਂਚਿਆ ਗਿਆ। ਫਿਲਹਾਲ ਪੁਲਿਸ ਵੱਲੋਂ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ, ਪਰ ਸਵਾਲ ਇਹ ਹੈ ਕਿ ਅਖਬਾਰ ਦੀਆਂ ਗੱਡੀਆਂ ਵਾਕਈ ਸ਼ੱਕ ਦੇ ਦਾਇਰੇ 'ਚ ਸਨ ਜਾਂ ਫਿਰ ਇਹ ਸਭ ਕਿਸੇ ਵੱਡੀ ਜਾਂਚ ਦਾ ਹਿੱਸਾ ਹੈ। ਹਜੇ ਲਈ ਬਸ ਇੰਨਾ ਹੀ। ਪੰਜਾਬ 'ਚ ਅਖਬਾਰ ਦੇਰ ਨਾਲ ਪੁੱਜੇ, ਡਿਸਟ੍ਰੀਬਿਊਟਰਸ ਪਰੇਸ਼ਾਨ ਨੇ ਅਤੇ ਲੋਕ ਜਾਣਨਾ ਚਾਹੁੰਦੇ ਨੇ ਕਿ ਸੱਚ ਕੀ ਹੈ। ਅਖਬਾਰਾਂ ਦੀ ਸਪਲਾਈ ਕਰਨ ਵਾਲੀਆਂ ਗੱਡੀਆਂ ਨੂੰ ਪੰਜਾਬ ਪੁਲਿਸ ਨੇ ਰੋਕ ਲਿਆ। ਰਾਤ ਭਰ ਚੱਲੀ checking ਡਰਾਈਵ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜਾਣਕਾਰੀ ਮੁਤਾਬਿਕ ਪੁਲਿਸ ਨੂੰ ਡਰੱਗਜ਼ ਅਤੇ ਹਥਿਆਰਾਂ ਦੀ ਸਮਗਲਿੰਗ ਬਾਰੇ ਇਨਪੁਟ ਮਿਲੀ ਸੀ। ਚੰਡੀਗੜ੍ਹ, ਲੁਧਿਆਣਾ, ਫਰੀਦਕੋਟ, ਬਠਿੰਡਾ, ਅਬੋਹਰ ਵਰਗੇ ਕਈ ਸ਼ਹਿਰਾਂ 'ਚ ਨਾਕਾਬੰਦੀ ਲਾ ਦਿੱਤੀ ਗਈ ਅਤੇ ਅਖਬਾਰਾਂ ਵਾਲੀਆਂ ਗੱਡੀਆਂ ਦੀ ਤਲਾਸ਼ੀ ਸ਼ੁਰੂ ਹੋ ਗਈ। ਇਸ ਅਚਾਨਕ ਹੋਈ ਕਾਰਵਾਈ ਦਾ ਅਸਰ ਇਹ ਹੋਇਆ ਕਿ ਕਈ ਥਾਵਾਂ ਤੇ ਅਖਬਾਰ ਦੀ ਡਿਲੀਵਰੀ ਦੇਰੀ ਨਾਲ ਪੁੱਜੀ। ਕੋਟਕਪੂਰਾ ਤੇ ਫਰੀਦਕੋਟ 'ਚ ਪੂਰੀ ਸਪਲਾਈ ਰੁਕ ਗਈ। ਬਰਨਾਲਾ 'ਚ ਅਖਬਾਰ ਡੇਢ ਘੰਟੇ ਦੇਰ ਨਾਲ ਪੁੱਜੇ ਅਤੇ ਫਾਜ਼ਿਲਕਾ 'ਚ ਸਿਰਫ ਦੋ ਅਖਬਾਰ ਹੀ ਆਪਣੀ ਮੰਜ਼ਿਲ ਤੱਕ ਪੁੱਜ ਸਕੇ। ਉੱਥੇ ਹੀ ਥਾਪਾ ਮੰਡੀ 'ਚ ਪੁਲਿਸ ਨੇ ਇੱਕ ਗੱਡੀ ਦੀ ਪੂਰੀ ਜਾਂਚ ਕੀਤੀ, ਬੰਡਲ ਖੁਲਵਾਏ, ਪੁੱਛਿਆ ਕਿ ਹਿੰਦੀ ਤੇ ਪੰਜਾਬੀ ਦੋਵੇਂ ਅਖਬਾਰ ਹਨ ਜਾਂ ਨਹੀਂ। ਫਿਰ ਕਰੀਬ ਅੱਧਾ ਘੰਟਾ ਬਾਅਦ ਗੱਡੀ ਨੂੰ ਜਾਣ ਦਿੱਤਾ ਗਿਆ। ਲੁਧਿਆਣਾ ਦੇ ਕੋਤਵਾਲੀ ਦੇ ਐਸਐਚਓ ਸਲਖਾਨ ਸਿੰਘ ਨੇ ਦੱਸਿਆ ਕਿ ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਨਾਕਾਬੰਦੀ ਕੀਤੀ ਗਈ, ਪਰ ਗੱਡੀਆਂ ਕਿਉਂ ਰੋਕੀਆਂ ਗਈਆਂ, ਇਹ ਸਵਾਲ ਸੀਨੀਅਰ ਅਧਿਕਾਰੀ ਹੀ ਦੱਸਣਗੇ। ਡਿਸਟ੍ਰੀਬਿਊਟਰਸ ਦਾ ਕਹਿਣਾ ਹੈ ਕਿ ਐਤਵਾਰ ਨੂੰ ਪਹਿਲਾਂ ਹੀ ਕੰਮ ਦਾ ਪ੍ਰੈਸ਼ਰ ਜ਼ਿਆਦਾ ਹੁੰਦਾ ਹੈ, ਉੱਤੋਂ ਪੁਲਿਸ ਦੀ ਇਹ checking ਨੇ ਮੁਸ਼ਕਿਲ ਹੋਰ ਵਧਾ ਦਿੱਤੀ ਹੈ। ਕਈ ਗੱਡੀਆਂ ਨੂੰ ਤਾਂ ਥਾਣਿਆਂ 'ਚ ਲੈ ਜਾ ਕੇ ਜਾਂਚਿਆ ਗਿਆ। ਫਿਲਹਾਲ ਪੁਲਿਸ ਵੱਲੋਂ ਕੋਈ ਅਫੀਸ਼ੀਅਲ ਬਿਆਨ ਨਹੀਂ ਆਇਆ, ਪਰ ਸਵਾਲ ਇਹ ਹੈ ਕਿ ਅਖਬਾਰ ਦੀਆਂ ਗੱਡੀਆਂ ਵਾਕਈ ਸ਼ੱਕ ਦੇ ਦਾਇਰੇ 'ਚ ਸਨ ਜਾਂ ਫਿਰ ਇਹ ਸਭ ਕਿਸੇ ਵੱਡੀ ਜਾਂਚ ਦਾ ਹਿੱਸਾ ਹੈ। ਹਜੇ ਲਈ ਬਸ ਇੰਨਾ ਹੀ। ਪੰਜਾਬ 'ਚ ਅਖਬਾਰ ਦੇਰ ਨਾਲ ਪੁੱਜੇ, ਡਿਸਟ੍ਰੀਬਿਊਟਰਸ ਪਰੇਸ਼ਾਨ ਨੇ ਅਤੇ ਲੋਕ ਜਾਣਨਾ ਚਾਹੁੰਦੇ ਨੇ ਕਿ ਸੱਚ ਕੀ ਹੈ।